ਹਾਂਜੀ, ਟੀਕਾ ਕੋਈ ਇਹ ਭਰਾਇਆ ਨਹੀਂ, ਟੀਕੇ ਦੇ ਕਾਬਲ ਆ ਜੀ, ਬੰਦਾ ਜਾਣ ਸਾਰ ਭਰਾ ਸਕਦਾ ਜੀ ਉਹਨੂੰ।
ਹਾਂ ਹਾਂ ਹਾਂ, ਵੀ ਖੜੀ ਦੀ ਥਣ ਦਿਖਾ ਦਗੇ ਤੋਰ ਕੇ ਦੋਸਤੋ, ਤੁਹਾਨੂੰ ਮੈਂ ਦਿਖਾ ਦੂੰਗਾ। ਭਰਾ ਵੀ ਆਏ ਨਾ ਅਗਲੇ ਦਾ ਸ਼ੱਕ ਰਵੇ ਵੀ ਬਈ ਯਾਰ ਅਸੀਂ ਵੀਡੀਓ ਚ ਆਏ ਦੇਖੀ ਸੀ। ਲੱਥਣਾ ਦੀ ਵੀਰੇ ਚੈੱਕ ਕਰ ਲਓ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਗੱਗੂ ਦੇ ਘਰੋਂ, ਪਿੰਡ ਦੋਸਤੋ ਕੋਟ ਸ਼ਮੀਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਵੀਰੇ ਬਠਿੰਡਾ। ਬਠਿੰਡੇ ਤੋਂ ਜੇ ਗੱਲ ਕਰਕੇ ਤਾਂ ਵੀਰੇ ਬਾਰਾਂ ਕੁ ਕਿਲੋਮੀਟਰ ਤੇ ਬਾਈ ਦਾ ਪਿੰਡ ਆ। ਬਹੁਤ ਸੋਹਣੀ ਸੁਨੱਖੀ ਬਾਈ ਨੇ ਦੋਸਤੋ ਇੱਕ ਆਹ ਝੋਟੀ ਸੇਲ ਕਰਨੀ ਆ। ਪੂਰੀ ਕੁੰਡੀ ਸ਼ਕੀਨ ਤੇ ਚੰਗੀ ਜੰਮੀ ਪਲੀ ਆ। ਬਾਕੀ ਆਜੋ ਬਾਈ ਗੱਗੂ ਨਾਲ ਗੱਲਬਾਤ ਕਰਦੇ ਆ ਕਿੰਨੀ ਕੁ ਉਮਰ ਆ। ਬਾਈ ਕੋਲੇ ਰੂਟੀਨ 'ਚ ਹੀ ਮੱਝਾਂ ਗਾਵਾਂ ਲਗਭਗ ਕੱਟੀਆਂ ਝੋਟੀਆਂ ਆਉਂਦੀਆਂ ਹੀ ਰਹਿੰਦੀਆਂ। ਆ ਜਾ ਬਾਈ ਗੱਗੂ, ਵੀਡੀਓ ਦੇ ਸਾਹਮਣੇ ਹੀ ਆ ਜਾ। ਹੋਰ ਗੱਗੂ ਕੀ ਹਾਲ ਆ ਬਾਈ?
ਠੀਕ ਹੈ ਜੀ ਬਾਈ, ਸਤਿ ਸ਼੍ਰੀ ਅਕਾਲ।
ਪਿੰਡ ਬਾਈ ਕੋਟ ਸ਼ਮੀਰ ਹਨਾ?
ਹਾਂਜੀ, ਬਾਰਾਂ ਕਿਲੋਮੀਟਰ ਜੀ।
ਬਠਿੰਡੇ ਤੋਂ ਆਪਣਾ ਕਿੰਨਾ? ਬਾਰਾਂ ਬਾਰਾਂ ਕੁ ਕਿਲੋਮੀਟਰ। ਵੈਸੇ ਆਪਾਂ ਤੇਰੀ ਕੱਲ ਵੀ ਵੀਡੀਓ ਪਾਈ ਸੀ, ਕਿਵੇਂ ਰਿਸਪੌਂਸ ਰਿਹਾ?
ਬਹੁਤ ਵਧੀਆ ਜੀ, ਕੱਟੀਆਂ ਸੇਲ ਹੋ ਗਈਆਂ ਜੀ।
ਹੋਊਗਾ ਸੇਲ ਉਹ ਦੋਨੇ?
ਹਾਂਜੀ ਹਾਂਜੀ
ਉਹ ਦੋਸਤੋ ਦੋਨੇ ਝੋਟੀਆਂ ਸੇਲ ਹੋਊਗਾ। ਲੱਭ ਕੇ ਪਤਾ ਨਹੀਂ ਕਿੱਥੋਂ ਲਿਆਉਣਾ, ਜਮਾ ਐ ਨਗੀਨੀ ਲਿਆਉਂਦਾ। ਆਹ ਦੇਖੋ ਵੀਰੇ, ਪੂਰੀ ਚੰਗੀ ਜੰਮੀ ਪਲੀ, ਸਿੰਗਾਂ ਸੁੰਗਾਂ ਦੀ ਬਾਹਲੀ ਸੋਹਣੀ।
ਹਾਂਜੀ।
ਕਿੰਨੀ ਕੁ ਉਮਰ ਆ ਗੱਗੂ ਇਹਦੀ?
ਇਹ ਅਠਾਈ ਉਨੱਤੀ ਮਹੀਨਿਆਂ ਦੀ ਕੱਟੀ ਹੈ ਜੀ।
ਅਠਾਈ ਉਨੱਤੀ ਮਹੀਨਿਆਂ ਦੇ ਵਿੱਚ ਉਮਰ ਆ।
ਹਾਂਜੀ।
ਕੋਈ ਆਪਾਂ ਇਹ ਨਹੀਂ ਝੂਠ ਮਾਰਦੇ ਵੀ ਫਲਾਨੇ ਟੀਕੇ ਦੀ ਹਨਾ ਬਾਈ?
ਨਹੀਂ ਜੀ, ਆਪਾਂ ਖਰੀਦ ਕੇ ਲੈਂਦੀ, ਆਪਾਂ ਨੂੰ ਟੀਕੇ ਦੀ ਕੋਈ ਜਾਣਕਾਰੀ ਨਹੀਂ ਜੀ। ਉਹ ਅਗਲੇ ਨੇ ਦੇਖ ਕੇ ਲੈਣੀ ਆ ਆਪ ਜੀ, ਕਿੰਨੀ ਚੰਗੀ ਹੈ ਕਿੰਨੀ ਮਾੜੀ ਹੈ ਜੀ।
ਹਾਂ, ਐਵੇਂ ਬਾਈ। ਹਾਂ, ਬੰਦਾ ਆਪਦਾ ਕੋਲੇ ਆ ਜਾਓ ਵੀਰੇ, ਮੌਕੇ ਤੇ ਜਿਹੜੀ ਚੀਜ਼ ਖੜੀ ਹੈ ਤੁਸੀਂ ਉਹ ਦੇਖੋ।
ਹਾਂਜੀ ਹਾਂਜੀ
ਐਵੇਂ ਬਾਈ ਕਹਿਣ ਨੂੰ ਤਾਂ ਕੋਈ ਫਲਾਨੇ ਟੀਕੇ ਦੀ ਆ, ਇਹ ਫਲਾਨੇ ਦੀ ਐਚ ਐਲ ਡੀ ਵੀ ਕੋਈ ਪ੍ਰਾਈਵੇਟ ਵਾਲਿਆਂ ਦੀ ਬਣਾ ਦਿੰਦੇ ਅਗਲੇ।
ਹਾਂਜੀ
ਜਿਹੜੀ ਚੀਜ਼ ਮੌਕੇ ਤੇ ਆਪਾਂ ਨੂੰ ਦਿਸਦੀ ਆ, ਸਿੰਗਾਂ ਤੋਂ ਲੈ ਕੇ ਸਰੀਰ ਦੀ ਚੈੱਕ ਕਰ ਲਓ। ਉਮਰ ਹੋ ਗਈ ਅਠਾਈ ਉਨੱਤੀ ਮਹੀਨੇ ਹਨਾ?
ਹਾਂਜੀ। ਟੀਕਾ ਕੋਈ ਇਹ ਭਰਾਇਆ ਨਹੀਂ, ਟੀਕੇ ਦੇ ਕਾਬਲ ਆ ਜੀ, ਬੰਦਾ ਜਾਣ ਸਾਰ ਭਰਾ ਸਕਦਾ ਜੀ ਉਹਨੂੰ।
ਹਾਂ ਹਾਂ ਹਾਂ, ਵੀ ਟੀਕੇ ਦੇ ਬਿਲਕੁਲ ਕਾਬਲ ਆ, ਪੂਰਾ ਵਧੀਆ ਵੇਟ ਬਣਿਆ ਪਿਆ ਹੈਗਾ। ਗੱਗੂ ਬਾਈ ਨੰਬਰ ਬੋਲੀ ਆਪਦਾ ਇੱਕ ਵਾਰੀ।
ਅਠਾਨਵੇਂ ਇੱਕ ਸੌ ਚਾਲੀ ਜੀ, ਚੁਰੰਜਾ ਜ਼ੀਰੋ ਉਣੰਜਾ ਜੀ।
ਠੀਕ ਆ, ਅਠਾਨਵੇਂ ਇੱਕ ਸੌ ਚਾਲੀ ਚੁਰੰਜਾ ਜ਼ੀਰੋ ਉਣੰਜਾ।
ਹਾਂਜੀ
ਠੀਕ ਆ ਬਾਈ, ਇੱਕ ਵਾਰੀ ਖੜੀ ਦੀ ਥਣ ਦਿਖਾ ਦਗੇ ਤੋਰ ਕੇ ਦੋਸਤੋ, ਤੁਹਾਨੂੰ ਮੈਂ ਦਿਖਾ ਦੂੰਗਾ। ਇਹ ਆ ਲੈ ਕਰੋ ਚੈੱਕ ਵੀਰੇ। ਜਿਹੜਾ ਦੂਰੋਂ ਨੇੜੇ ਭਰਾ ਆਵੇ ਆਏ ਨਾ ਅਗਲੇ ਦਾ ਸ਼ੱਕ ਰਵੇ ਵੀ ਬਈ ਯਾਰ ਅਸੀਂ ਵੀਡੀਓ ਚ ਆਏ ਦੇਖੀ ਸੀ। ਲੱਥਣਾ ਦੀ ਵੀਰੇ ਚੈੱਕ ਕਰ ਲਓ, ਚਾਰ ਥਣ ਬਿਲਕੁਲ ਗੈਪ ਤੇ, ਤੇ ਉੱਤੋਂ ਤੁਸੀਂ ਕੱਟੀ ਦੇਖੋ ਵੀਰੇ, ਪੂਰੀ ਐਨ ਪਲੀ ਹੋਈ, ਪੁੜਿਆਂ ਤੋਂ ਲੈ ਕੇ ਸਾਰੇ ਸਰੀਰ ਦੀ ਚੈੱਕ ਕਰੋ। ਲੈ ਹੂੰ ਖੋਲ ਲਾ ਗੱਗੂ ਬਈ, ਆਪਾਂ ਤੋਰ ਦਈਏ ਇਹਨੂੰ। ਨੰਬਰ ਬਾਈ ਦਾ ਦੋਸਤੋ ਹੇਠਾਂ, ਕਿਸੇ ਵੀ ਭਰਾ ਨੂੰ ਪਸੰਦ ਆਊ ਕੋਲੇ ਆ ਜਿਓ। ਵਧੀਆ ਸਾਫ ਸੁਥਰਾ ਆ ਤੇ ਚੰਗੇ ਬਾਈ ਨਗ ਲੈ ਕੇ ਆਉਂਦਾ ਰਹਿੰਦਾ, ਤੋਕੜ ਗੱਭਣ ਮੱਝਾਂ ਵੀ ਸੱਜਰਾਂ ਵੀ, ਤੇ ਮੌਕੇ ਤੇ ਅੱਜ ਆਹ ਕੱਟੀ ਆ। ਹਾਂ ਹਾਂ, ਕਮਾਲਾ ਬਈ, ਇੱਕ ਗੇੜਾ ਇਹ ਦਵਾਲਾ। ਸ਼ਰੀਫ ਬਹੁਤ ਆ ਹਨਾ ਬਾਲੀ?
ਹਾਂ ਬਾਈ, ਜਿਵੇਂ ਮਰਜ਼ੀ ਹੱਥ ਲਾਈਓ ਕੁਛ।
ਹਾਂ, ਬਾਲੀ ਸਾਊ ਆ, ਕੋਈ ਐ ਤੋੜ ਭੰਨ ਨਹੀਂ ਕਰਦੀ ਜਿਵੇਂ ਬਗਾਨੀ ਆਈ ਆ। ਹੂੰ ਆ ਲੈ ਆ ਉਰਲੀ ਮਾੜੀ ਸਿੰਗੀ ਉਹੀ ਕਸਾਈ ਕਸੂਈ ਵਾਧਾ ਹਨਾ ਇਧਰੋਂ।
ਹਾਂ, ਮਾੜੀ ਘਸੀ ਹੋਈ ਜੀ।
ਹਾਂ, ਆ ਮਾੜਾ ਜਿਹਾ ਦੋਸਤੋ ਉਹ ਆ।
ਹਾਂ
ਤੇ ਗੱਗੂ ਫਿਰ ਕੀ ਭਾਅ ਰਹੂਗਾ ਇਹਦਾ ਬਾਈ?
ਭਾਜੀ ਕੋਈ ਗੱਲ ਨਹੀਂ, ਅੱਸੀ ਹਜ਼ਾਰ ਕਰ ਦਿਆਂਗੇ, ਬਾਕੀ ਮਾਨਤਾ ਨਾਲ ਆਏ ਬੰਦੇ ਜ਼ਰੂਰ ਕਰਾਂਗੇ ਜੀ।
ਭਾ ਮੌਕੇ ਤੇ ਜਿਹੜਾ ਆਪਾਂ ਰੱਖਿਆ ਅੱਸੀ ਆ ਹਨਾ?
ਹਾਂਜੀ, ਸੀਲ ਸੂਲ ਬਹੁਤ ਆ ਜੀ, ਕੋਈ ਮਰਜ਼ੀ ਕਰਾ, ਕੋਈ ਨਹੀਂ ਵੀ ਇਹ ਮੰਨ ਲਾ ਲੱਤਾਂ ਮਾਰੀ ਜਾਊ, ਪੰਜ ਚਾਰ ਥਣ ਜੀ ਪੂਰੇ ਵਧੀਆ।
ਹੂੰ ਹਾਂ, ਆ ਲੈ ਵੀਰੇ, ਉਹੀ ਪੂਛ ਚੱਕ ਕੇ ਜਮਾ ਨਰਮਾਈ ਨਾਲ ਖੜੀ ਹੈ ਜਮਾ ਹੀ।
ਭਾ ਬਾਈ ਨੇ ਵੀਰੇ ਅੱਸੀ ਹਜ਼ਾਰ ਰੱਖਿਆ। ਕੱਦ ਦੀ ਦੇਖ ਲਓ, ਪਲੀ ਪੁਲੀ ਵਧੀਆ ਗਈ। ਮੁੱਲ ਮਾਲਕ ਨੇ ਦੋਸਤੋ ਮੰਗਣਾ ਹੁੰਦਾ, ਸੋਨੂੰ ਜਿਵੇਂ ਸਮਝ ਲੱਗੂ ਉਹ ਤੁਸੀਂ ਮੌਕੇ ਤੇ ਭਰ ਕੇ। ਨੰਬਰ ਵੀਰ ਦਾ ਹੇਠਾਂ, ਪਿੰਡ ਕੋਟ ਸ਼ਮੀਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ। ਕਰ ਲਿਓ ਜੀ ਸੰਪਰਕ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਭਰਾਵਾਂ ਨੂੰ।